बस आज डॉक्टर भीमराव अंबेदकर जी देूह संगता बहुत बहुत मुबारक दिनी हाँ अज दे दिन दे सानू संविधान ने निर्माता जी ने सानू देश नू एक दिशा दिती सी। मैं समझती हाँ ਸਾਰੇ ਲੋਕਾਂ ਨੂੰ ਅੱਜ ਵੋਟਾਂ ਤੋਂ ਪਹਿਲੇ ਇਸ ਚੀਜ਼ 'ਤੇ ਪਹਿਰਾ ਦੇਣ ਦੀ ਲੋੜ ਹੈ ਕਿ ਜਿਹੜੇ ਸੰਵਿਧਾਨਿਕ ਢਾਂਚੇ ਨੂੰ ਮਜ਼ਬੂਤ ਕਰਨ ਵਾਸਤੇ ਉਹਨਾਂ ਨੇ ਸੰਸਥਾਨਾ ਬਣਾਈਆਂ ਸੀ ਉਹ ਸੰਸਥਾਨ ਮਜ਼ਬੂਤ ਰਹਿਣ ਕਿਉਂਕਿ ਜੇ ਉਹ ਕਮਜ਼ੋਰ ਹੁੰਦੀ ਹੈ ਤੇ ਫਿਰ ਦੇਸ਼ ਦੀ ਡੈਮੋਕ੍ਰੇਸੀ ਕਮਜ਼ੋਰ ਹੁੰਦੀ ਹੈ ਤੇ ਸਭ ਤੋਂ ਵੱਡੀ ਗੱਲ ਕਿ ਦੇਸ਼ ਦੇ ਪਿਛੜੇ ਵਰਗ ਨੂੰ ਦਬੇ ਕੁਚਲਿਆ ਨੂੰ ਇਹਨਾਂ ਨੂੰ ਅੱਗੇ ਉਠਾਨ ਵਾਸਤੇ ਲਿਜਾਣ ਵਾਸਤੇ ਬਹੁਤ ਸਾਰਾ ਕੁਝ ਜਿਨਾ ਉਹਨਾਂ ਨੇ ਕੀਤਾ ਉਹਨਾਂ ਦਾ ਸ਼ੁਕਰਾਨਾ ਅਸੀਂ ਨਹੀਂ ਕਰ ਸਕਦੇ ਇਹ ਇੱਕ ਇਹ ਜ਼ਰੂਰ ਮੈਂ ਮਹਿਸੂਸ ਕਰਦੀ ਆ ਕਿ ਸਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਪਿਛੜੇ ਵਰਗ ਨੂੰ ਅੱਗੇ ਲਿਜਾਣ ਵਾਸਤੇ ਬਾਬਾ ਸਾਹਿਬ ਦੇ ਦਿਖਾਏ ਹੋਏ ਰਾਸਤੇ ਚਲਦੇ ਹੋਏ ਜਿੰਨਾ ਕੁਛ ਉਹਨਾਂ ਨੇ ਕੀਤਾ ਪਾਵੇਂ ਧੀਆ ਨੂੰ ਸਕਾਲਰਸ਼ਿਪ ਦਿੱਤੀ ਸਾਈਕਲਾਂ ਦਿੱਤੀਆਂ ਮੈਰਿਟੋਰੀਅਸ ਸਕੂਲ ਵਰਗੀ ਚੀਜ਼ਾਂ ਬਣਾਈਆਂ ਤਾਂ ਕਿ ਅੱਗੇ ਵੱਧ ਸਕਣ ਪਾਵੇਂ ਧੀਆ ਵਾਸਤੇ ਸ਼ਗਨ ਦੀ ਸਕੀਮ ਹੋਏ ਜਾਂ ਫਿਰ ਸਮਾਜ ਨੂੰ ਆਟਾ ਦਾਲ ਦੀ ਸਕੀਮ ਦੇ ਕੇ ਜਿੰਨਾ ਕੁਛ ਉਹਨਾਂ ਨੇ ਕੀਤਾ ਮੈਂ ਕਹਿ ਸਕਦੀ ਆ ਕਿ ਇਹਨਾਂ ਸਾਰੀ ਚੀਜ਼ਾਂ ਦੇ ਨਾਲ ਉਹ ਪਿਛਲੇ ਵਰਗ ਨੂੰ ਸਤਕਾਰ ਵੀ ਮਿਲਿਆ ਤੇ ਸਮਾਜ 'ਚ ਉਹਨਾਂ ਦਾ ਸੁਧਾਰ ਵੀ ਹੋਇਆ ਅਜ ਅਫਸੋਸ ਜ਼ਰੂਰ ਹੁੰਦੀ ਹੈ ਕਿ ਬਾਦਲ ਸਾਹਿਬ ਦੇ ਸਰਕਾਰ ਬਦਲਣ ਤੋਂ ਬਾਅਦ ਇਹ ਦੋਨੋਂ ਪਾਰਟੀਆਂ ਜਿਹੜੀਆਂ ਆਈਆਂ ਨੇ ਪਾਵੇਂ ਗਰੀਬਾਂ ਨੂੰ ਦਿੱਤੇ ਹੋਏ ਕਾਰਡ ਹੋਣ ਪਾਵੇਂ ਸ਼ਗਨ ਦੀ ਸਕੀਮ ਹੋਏ ਪਾਵੇਂ ਸਾਈਕਲਾਂ ਦੀ ਸਕੀਮ ਹੋਏ ਇਹ ਸਾਰੀ ਸਕੀਮਾਂ ਨੂੰ ਅੱਗੇ ਵਧਾਣ ਦੇ ਬਜਾਏ ਇਹਨਾਂ ਨੂੰ ਹੋਰ ਕੱਟ ਕੇ ਲੋਕਾਂ ਤੋਂ ਖੋਈਆਂ ਨੇ ਸੋ ਅੱਜ ਲੋਕਾਂ ਨੂੰ ਇਹਨਾਂ ਸਾਰੀ ਚੀਜ਼ਾਂ ਨੂੰ ਵੀ ਪਛਾਣਨ ਦੀ ਲੋੜ ਹੈ ਤੇ ਇੱਕ ਵਾਰ ਫੇਰ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਸਮਾਜ ਵਿੱਚ ਸਾਡੇ ਪਿਛੜੇ ਵਰਗ ਨੂੰ ਤੇ ਗਰੀਬਾਂ ਨੂੰ ਹੋਰ ਅੱਗੇ ਲਿਜਾਣ ਵਾਸਤੇ ਜੋ ਅਸੀਂ ਉਪਰਾਲੇ ਕਰ ਸਕਦੇ ਹਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੋ ਜਾ ਹਮਲਾ ਮਾਰਨਾ ਚਾਹੀਦਾ ਹੈ ਮੈਂ ਜ਼ਰੂਰ ਮਹਿਸੂਸ ਕਰਦੀ ਹਾਂ ਕਿ ਬਾਬਾ ਸਾਹਿਬ ਅੰਬੇਡਕਰ ਦੇ ਭਵਨ ਜਿਹੜੇ ਬਣਾਏ ਸਿਗੇ ਉਹ ਬਾਬਾ ਸਾਹਿਬ ਨੇ ਉਹਨਾਂ ਦੀ ਦੇਖਰੇਖ ਜਿਸ ਤਰੀਕੇ ਦੇ ਨਾਲ ਹੋਣੀ ਚਾਹੀਦੀ ਹੈ ਨਹੀਂ ਹੋ ਰਹੀ ਹੈ ਬਲਕਿ ਇੱਕ ਕਮੇਟੀ ਹੋਣੀ ਚਾਹੀਦੀ ਹੈ ਜਿੱਥੇ ਗਰੀਬਾਂ ਦੇ ਮਸਲਿਆ ਦੇ ਬਾਰੇ ਸੋਚ ਵਿਚਾਰ ਕੇ ਕਿਵੇਂ ਹੱਲ ਹੋ ਸਕਦੇ ਨੇ ਇਹ ਜ਼ਰੂਰ ਇਹਦੇ ਵੱਲ ਸਰਕਾਰਾਂ ਧਿਆਨ ਦੇਣ। ਨਾਲ ਜੀ ਬੋਲਰ ਵੱਲੋਂ ਜਿਹੜੇ ਆਪਾਂ ਉਹ ਕਿਹਾ ਜਨੂ ਦੇ ਕੇ ਸ਼ਬਦ ਬੋਲੇ ਗਏ ਉਹ ਬਹੁਤ ਮਾੜੀ ਗੱਲ ਹੈ ਤੇ ਮੈਂ ਸਮਝਦੀ ਆ ਕਿ ਇਹ ਇਸ ਪਾਰਟੀ ਦੀ ਮਾਨਸਿਕਤਾ ਨੂੰ ਦਿਖਾਉਂਦੀ ਹੈ ਕਿ ਇਹਨੇ ਮਾੜੇ ਸ਼ਬਦ ਕੋਈ ਇਨਸਾਨ ਇਸਤੇਮਾਲ ਕਰੇ ਤਾਂ ਮੁੱਖ ਮੰਤਰੀ ਵੱਲੋਂ ਕੋਈ ਬਿਆ ਜਿਹੜਾ ਹਰ ਚੀਜ਼ ਵਾਸਤੇ ਟਵੀਟ ਕਰ ਦਿੰਦਾ ਹੈਗਾ ਤੇ ਪੁਰਾਣੀ ਚੀਜ਼ਾਂ ਝੂਠ ਵਿੱਚ ਕੋਈ ਮਿੰਟ ਨਹੀਂ ਲਾਂਦਾ ਟਵੀਟ ਕਰ ਵਿਰੋਧੀਆਂ ਦੇ ਤਾਂ ਜਦ ਆਪ ਦੇ ਉੱਤੇ ਆਪਣੀ ਪਾਰਟੀ ਦੇ ਉੱਤੇ ਜੇ ਕੁਝ ਤੁਹਾਨੂੰ ਐਕਸ਼ਨ ਲੈਣਾ ਚਾਹੀਦਾ ਹੈ ਜਿਹੜੇ ਇਸ ਕਿਸੇ ਸਮਾਜ ਬਾਰੇ ਇਹਨੇ ਬੱਧੀ ਸ਼ਬਦਾਵਲੀ ਕਰਦੇ ਨੇ ਤੇ ਅੱਜ ਮੁੱਖ ਮੰਤਰੀ ਵੱਲੋਂ ਬਿਲਕੁਲ ਪਿੰਨ ਡ੍ਰੌਪ ਸਾਇਲੈਂਸ ਹੋ ਕੇ ਮੈਂ ਸਮਝਦੀ ਹਾਂ ਪੂਰੀ ਪਾਰਟੀ ਦੀ ਮਾਨਸਿਕਤਾ ਦਿਖਾ ਰਹੀ ਹੈ ਭਾਜੀ ਮਲੂਕੀ ਭਾਈ ਮਲੂਕਾ ਪਰਿਵਾਰ ਦੇ ਨੂੰ ਤੇ ਬੇਟਾ ਚਲੇ ਗਿਆ ਨੀ ਪਹਿਲੇ ਰਿਐਕਸ਼ਨ ਕੀ ਹੈ ਤੁਸੀਂ ਤਾਂ ਕਿੰਨੇ ਸਾਜਾ ਪਰਿਵਾਰ ਹੈ ਕਿ ਕਿੱਨੇ ਜਾਏਗਾ ਮਲੂਕਾ ਸਾਹਿਬ ਤਾਂ ਬਿਲਕੁਲ ਸਾਡੇ ਪਰਿਵਾਰ ਦਾ ਹਿੱਸਾ ਨੇ ਤੇ ਮੈਨੂੰ ਕਿਤੇ ਨਾ ਕਿਤੇ ਹ ਹਰੇਕ ਨੂੰ ਐਸੀ ਮਹਿਸੂਸ ਜ਼ਰੂਰ ਹੁੰਦੀ ਹੋਊਗੀ ਕਿ ਜਿੱਥੇ ਮਾਪੇ ਸਾਰੀ ਉਮਰ ਬੱਚਾ ਵਾਸਤੇ ਕਰਦੇ ਨੇ ਤੇ ਵੱਡੀ ਉਮਰ ਚ ਜਦ ਬੱਚੇ ਆਖੇ ਨਹੀਂ ਲੱਗਦੇ ਕਿਉਂਕਿ ਮੈਂ ਤਾਂ ਬਿਆਨ ਹੀ ਸੁਨੇ ਕਿ ਬਹੁਤ ਸਮਝਾਣ ਦੀ ਕੋਸ਼ਿਸ਼ ਕੀਤੀ ਤੇ ਬੱਚੇ ਜਦ ਮਾਪੇ ਦੇ ਆਖੇ ਨਹੀਂ ਲੱਗਦੇ ਨੇ ਉਹ ਦੁੱਖ ਤਾਂ ਪਰਿਵਾਰ ਨੂੰ ਹੁੰਦਾ ਹੀ ਹੋਗਾ ਸੋ ਮੈਂ ਉਸ ਦੁੱਖ ਚ ਮੈਂ ਮਹਿਸੂਸ ਕਰਦੀਆਂ ਲੇਕਿਨ ਮਲੂਕਾ ਸਾਹਿਬ ਨੂੰ ਬੇਨਤੀ ਕਰਦੀਆਂ ਕਿ ਤਕੜੇ ਹੋ ਤੁਸੀਂ ਪਾਰਟੀ ਦੇ ਵੱਡੀ ਵੱਡੀ ਲੜਾਈਆਂ ਤੁਸੀਂ ਪਹਿਲੇ ਵੀ ਲੜੀਆਂ ਨੇ ਹਾਂ ਘਰ ਚ ਔਖਾ ਸਮਾਂ ਆਂਦਾ ਹੈ ਲੇਕਿਨ ਪਾਰਟੀ ਵੀ ਇੱਕ ਮਾਦਾ ਰੂਪ ਹੁੰਦੀ ਹੈ ਹੁਣ ਜੰਗ ਹੈਗਾ ਫੌਜਾ ਜਿੰਮ ਮੈਦਾਨ ਤੇ ਉਤਰੀਆਂ ਹੋਈਆਂ ਨੇ ਤਾਂ ਜਰਨੈਲ ਨੂੰ ਤਾਂ ਅੱਗੇ ਹੋਣਾ ਚਾਹੀਦਾ ਹੈ ਸੋ ਕੋਈ ਗੱਲ ਨਹੀਂ ਲੜ ਰਹੇ ਹਾਂ ਪਰ ਬਾਕੀ ਇਹ ਸ਼ਬਦ ਕਾਮਨਾਵਾਂ ਜੋ ਵੀ ਹੈ ਲੋਕਤੰਤਰ ਜੇ ਹਰੇਕ ਨੂੰ ਇੱਕ ਹੱਕ ਹੁੰਦਾ ਹੈ ਸਭ ਆ ਕੇ ਆਪਣੀ ਗੱਲ ਰੱਖਣ ਇਹ ਮੈਂ ਜ਼ਰੂਰ ਕਹਿ ਸਕਦੀ ਹਾਂ ਕਿ ਜਿਸ ਪਾਰਟੀ ਨੇ ਪੰਜਾਬ ਦੇ 750 ਕਿਸਾਨਾਂ ਦੀ ਜਾਨ ਜਾਨਾਂ ਲੈ ਕੇ ਕਾਲੇ ਕਾਨੂੰਨ ਵਾਪਸ ਕੀਤੇ ਮਾਫੀ ਮੰਗ ਕੇ ਤੇ ਉਹਨਾਂ ਦੇ ਨਾਲ ਇੱਕ ਵਾਅਦਾ ਕੀਤਾ ਸੀਗਾ ਕਿ ਉਹਨਾਂ ਆ ਮੰਗਾਂ ਪੂਰੀ ਕਰਨਗੇ ਅੱਜ ਜਦ ਇੰਨੇ ਸਾਲ ਬਾਅਦ ਉਹ ਮੰਗਾਂ ਪੂਰੀਆਂ ਨਹੀਂ ਹੋਈਆਂ అనేక ਵਾਰ ਫਿਰ ਜਦ ਕਿਸਾਨ ਧਰਨੇ 'ਚ ਬੈਠਦੇ ਨੇ ਤੇ ਉਹਨਾਂ ਦੇ ਉੱਤੇ ਫਿਰ ਉਹ ਸਰਕਾਰ ਗੋਲੀਆਂ ਦੇ ਨਾਲ ਅਥਰੂ ਗੈਸਾ ਦੇ ਨਾਲ ਡਰੋਨਾਂ ਦੇ ਨਾਲ ਜਿਹੋ ਜਿਹਾ ਤਸ਼ੱਦਦ ਕਰਦੀ ਹੈ ਤੇ ਆਪਣੇ ਆਪਾ ਪਾਵੇਂ ਆਪਾ ਕਹਿ ਸਕੀਏ ਕਿ ਨਾ ਮੰਗਾ ਤਾਂ ਪੂਰੀਆ ਕੀਤੀ ਨਾ ਬੰਦੀ ਸਿੱਖਾਂ ਦੀ ਜਿਹੜੇ ਗੁਰੂ ਨਾਨਕ ਪਾਸ਼ਾ ਜੀ 550 ਸਾਲਾਂ ਚ ਇਹਨਾਂ ਨੇ ਵਾਅਦਾ ਕੀਤਾ ਸੀ ਉੱਥੋਂ ਵੀ ਮੁੱਕਰ ਗਏ ਸਾਡੇ ਪਾਨੀਆਂ ਨੂੰ ਖੋਣ ਵਾਸਤੇ ਪੂਰਾ ਦਬਾਅ ਪਾਇਆ ਜਾ ਰਿਹਾ ਹੈ ਸਾਡੇ ਧਾਰਮਿਕ ਸਥਾਨਾਂ ਦੇ ਉੱਤੇ ਕਬਜ਼ੇ ਕੀਤੇ ਜਾ ਰਹੇ ਨੇ ਤੇ ਜੀ আর ਇਹ ਕੁਝ ਹੋ ਰਿਹਾ ਤਾਂ ਫਿਰ ਇਸ ਪਾਰਟੀ ਦੇ ਨਾਲ ਕੋਈ ਪੰਜਾਬ ਹਤਾਸ਼ੀ ਤਾਂ ਮੈਨੂੰ ਨਹੀਂ ਲੱਗਦਾ ਖੜੂਗਾ ਲੇਕਿਨ ਮੈਂ ਤਾਂ ਪੰਜਾਬ ਦੇ ਸਮੂਹ ਸੰਗਤਾਂ ਨੂੰ ਕਹਾਂਗੀ ਕਿ ਜੇ ਕਿਸੇ ਪਾਰਟੀ ਦੇ ਇਹੋ ਜੀ ਐਕਸ਼ਨਸ ਦੇ ਨਾਲ ਪੰਜਾਬ ਦੀ ਅਮਨ ਸ਼ਾਂਤੀ ਖਰਾਬ ਹੁੰਦੀ ਹੈ ਪੰਜਾਬ ਦੀ ਭਾਈਚਾਰਕ ਸਾਂਝ ਖਰਾਬ ਹੁੰਦੀ ਹੈ ਤੇ ਦਿੱਲੀ ਦੀ ਪਾਰਟੀਆਂ ਨੂੰ ਛੱਡ ਕੇ ਖੇਤਰੀ ਪਾਰਟੀ ਦੇ ਨਾਲ ਖੜਨਾ ਚਾਹੀਦਾ ਕਿਉਂਕਿ ਤੁਸੀਂ ਵੀ ਪੰਜਾਬ 'ਚ ਰਹਿੰਦੇ ਹੋ ਖੇਤਰੀ ਪਾਰਟੀ ਵੀ ਪੰਜਾਬ ਦੀ ਬਿਹਤਰੀ ਵਾਸਤੇ ਦਿਨ ਰਾਤ ਇੱਕ ਕਰਦੀ ਹੈ ਦਿੱਲੀ ਦੀਆਂ ਪਾਰਟੀਆਂ ਇੱਕ ਨੈਸ਼ਨਲ ਅਜੈਂਡਾ ਚਲਾਉਂਦੀਆਂ ਨੇ ਜਿਹਦੇ ਨਾਲ ਪੰਜਾਬ ਦਾ ਨੁਕਸਾਨ ਵੀ ਹੋ ਸਕਦਾ ਹੈ ਸੋ ਇਹ ਮੈਂ ਜ਼ਰੂਰ ਮਹਿਸੂਸ ਕਰਦੀ ਆ ਕਿ ਅੱਜ ਦੇ ਤਰੀਕ 'ਚ ਜਿਹੜਾ ਭਾਰਤੀ ਜਿਹਦੇ ਕਰਕੇ ਅੱਜ ਆਪਾਂ ਦੇਖ ਰਹੇ ਇਹਨਾਂ ਦਾ ਵਿਰੋਧ ਹਰ ਥਾਂ ਹੋ ਰਿਹਾ ਸੋ ਇਸ ਪਾਰਟੀ 'ਚ ਜਿਹੜੇ ਜਾਂਦੇ ਨੇ ਉਹ ਆਪਦੇ ਨਿੱਜੀ ਸਵਾਰਥ ਵਾਸਤੇ ਪਾਵੇਂ ਜਾ ਰਹੇ ਨੇ ਕਿ ਪੰਜਾਬ ਦੇ ਹਿੱਤ ਵਾਸਤੇ ਨਹੀਂ ਜਾ ਰਹੇ ਪੰਜਾਬ ਵਿੱਚ ਬਈ ਇਲੈਕਸ਼ਨ ਹੈ ਬਈ ਪਰਿਵਾਰ ਤੇ ਮੁਲਕਾਂ ਦੇ ਵਿਸ਼ਵਾਸ ਹੈ ਕਿ ਦੇਖ ਜਾਨਗਰ ਬਿਲਕੁਲ ਨਹੀਂ ਨਹੀਂ ਸਾਨੂੰ ਤਾਂ ਹਮੇਸ਼ਾ ਉਹਨਾਂ ਦੇ ਉੱਤੇ ਵਿਸ਼ਵਾਸ ਰਿਹਾ ਹੈ ਇਸ ਪਾਰਟੀ 'ਤੇ ਬਹੁਤ ਵਿਸ਼ਵਾਸ ਹਲੇ ਅੱਜ ਆਪਾਂ ਬਾਦਲ ਸਾਹਿਬ ਨੇ ਬਹੁਤ ਉਹਨਾਂ ਦੇ ਉੱਤੇ ਵਿਸ਼ਵਾਸ ਕੀਤਾ ਉਹਨਾਂ ਨੇ ਵੀ ਬਹੁਤ ਲੰਬਾ ਸਾਥ ਪਾਰਟੀ ਦਾ ਦਿੱਤਾ ਹੈ ਅੱਜ ਵੀ ਜਿਹੜੇ ਉਹ ਖੜੇ ਨੇ ਪਾਰਟੀ ਦੇ ਵਿੱਚ ਅਜੇ ਹੈਗੇ ਸਾਨੂੰ ਮਾਣ ਹੈ ਕਿ ਹਾਂ ਹੁਣ ਇਕਲੌਤਾ ਬੱਚਾ ਹੋਣ ਦੇ ਨਾਲੇ ਨਾਤੇ ਦੁੱਖ ਜ਼ਰੂਰ ਹੁੰਦਾ ਹੋਊਗਾ ਕਿ ਜਿਸ ਪਾਰਟੀ ਨੇ ਇੰਨਾ ਮਾਨ ਸਤਕਾਰ ਦਿੱਤਾ ਹੈ ਮਾ ਪਾਲ ਸਾਹਿਬ ਕਹਿੰਦੇ ਸੀ ਪਾਰਟੀ ਇੱਕ ਮਾਂ ਹੁੰਦੀ ਹੈ ਸੋ ਉਸ ਮਾਂ ਦੇ ਨਾਲ ਜਿਹੜਾ ਬੰਦਾ ਅਟੈਚਡ ਹੁੰਦਾ ਹੈਗਾ ਉਹਨੂੰ ਦੁੱਖ ਤਾਂ ਹੁੰਦਾ ਹੈ ਜਦ ਮਾਂ ਨੂੰ ਛੱਡ ਕੇ ਬੱਚੇ ਪਰ ਇਹੋ ਜਿਹੀ ਚੀਜ਼ਾਂ ਹੁੰਦੀਆਂ ਨੇ ਮੈਂ ਤਾਂ ਆ ਹੀ ਕਹਿ ਸਕਾਂ ਜਿਹੜੇ ਬੱਚੇ ਪਿਉ ਦੇ ਨਹੀਂ ਹੁੰਦੇ ਤਾਂ ਫਿਰ ਉਹ ਹੋਰ ਕਿਸ ਤੇ ਕੀ ਹੋਣਗੇ